ਦੇਖੋ, ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਧੰਨਵਾਦ ਕਰਦਾ ਮੈਂ ਪੰਜਾਬ ਸਰਕਾਰ ਦਾ, ਸਾਡੇ ਖੇਤੀਬਾੜੀ ਵਿਭਾਗ ਦਾ, ਸਾਡੇ ਚੀਫ ਸਾਹਿਬ ਦਾ, ਐਗਰੀਕਲਚਰ ਯੂਨੀਵਰਸਿਟੀ ਦਾ, ਜਿਨ੍ਹਾਂ ਨੇ ਕਿਸਾਨ ਸਿਖਲਾਈ ਕੈਂਪ ਲਾਇਆ। ਔਰ ਇੱਥੇ ਕਿਸਾਨਾਂ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਪ੍ਰੋਬਲਮ ਆਉਂਦੀਆਂ, ਜਿਹੜੀਆਂ ਕਿ ਪ੍ਰੋਪਰ ਗਾਈਡੈਂਸ ਤੋਂ ਬਿਨਾਂ ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦੀਆਂ, ਉਹਨਾਂ ਦਾ ਸੋਲੂਸ਼ਨ ਇੱਥੇ ਹੀ ਮਿਲ ਜਾਂਦਾ। ਵੱਡੇ ਵੱਡੇ ਡਾਕਟਰ ਆਪਣੇ ਜਿਹੜੇ ਸੋਲੂਸ਼ਨ ਹੈ ਉਹ ਮੀਡੀਆ ਦੇ ਰਾਹੀਂ ਲੋਕਾਂ ਨੂੰ ਡਾਇਰੈਕਟਲੀ ਦਿੰਦੇ ਆ। ਸੋ ਇਹ ਬਹੁਤ ਵਧੀਆ। ਔਰ ਮੇਰੇ ਵੱਲੋਂ ਸਾਡੇ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਗਈ ਵੀ ਆਪਾਂ ਹੁਣ ਆਪਦੀ ਜਿਹੜੀ ਪ੍ਰੋਡਿਊਸ ਆ, ਸਾਡੀਆਂ ਜਿਹੜੀਆਂ ਫਸਲਾਂ, ਉਹਨਾਂ ਦੀ ਪ੍ਰੋਸੈਸਿੰਗ ਵੱਲ ਵੀ ਧਿਆਨ ਦਈਏ, ਕਿਉਂਕਿ ਜਿਹੜੇ ਵੱਡੇ ਵੱਡੇ ਕਾਰਪੋਰੇਟ ਆ ਉਹ ਪੰਜਾਬ ਵੱਲ ਲਲਚਾਈਆਂ ਅੱਖਾਂ ਨਾਲ ਦੇਖ ਰਹੇ ਆ। ਤੇ ਜੇ ਉਹ ਪ੍ਰੋਸੈਸਿੰਗ ਕਰਨਾ ਚਾਹੁੰਦੇ ਇੱਥੇ ਆ ਕੇ, ਤੇ ਆਪਾਂ ਹੀ ਕਰ ਲਈਏ। ਆਪਾਂ ਆਪਣੇ ਪੰਜਾਬ ਨੂੰ ਤਕੜਾ ਕਰ ਲਈਏ, ਆਪਦੇ ਬੱਚਿਆਂ ਨੂੰ ਤਕੜਾ ਕਰ ਲਈਏ, ਆਪਣੇ ਬੱਚਿਆਂ ਨੂੰ ਇੱਥੇ ਰੱਖੀਏ, ਬਾਹਰ ਨਾ ਜਾਣਾ ਪਵੇ ਉਹਨਾਂ ਨੂੰ। ਸੋ ਮੇਰੀ ਗੱਲ ਨੂੰ ਸਾਡੇ ਸਾਥੀਆਂ ਨੇ ਸੁਣਿਆ ਵੀ ਬਹੁਤ ਵਧੀਆ, ਤੇ ਆਉਂਦੇ ਦਿਨਾਂ 'ਚ ਅਸੀਂ ਇੱਥੇ ਇੱਕ ਵਧੀਆ ਪ੍ਰੋਸੈਸਿੰਗ ਯੂਨਿਟ ਵੀ ਲਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਰੀਦਕੋਟ ਦੇ ਵਿੱਚ ਕਿਸਾਨ ਮੇਲਾ ਜਿਹੜਾ ਲਾਇਆ ਗਿਆ, ਉਹਦੇ ਤਹਿਤ ਨਵੀਆਂ ਖੋਜਾਂ ਬਾਰੇ, ਨਵੀਆਂ ਫਸਲਾਂ ਬਾਰੇ, ਨਵੀਆਂ ਵੈਰਾਈਟੀਆਂ ਬਾਰੇ ਕਿਸਾਨਾਂ ਨੂੰ ਜਾਗਰੂਕ ਕੀਤਾ ਗਿਆ। ਨਾਲ ਜਿਹੜੇ ਨੌਜਵਾਨ ਫੂਡ ਪ੍ਰੋਸੈਸ ਕਰਦੇ ਆ, ਉਹਨਾਂ ਦੇ ਵੀ ਸਟਾਲਾਂ ਲਾਈਆਂ ਤਾਂ ਕਿ ਦੂਜੇ ਕਿਸਾਨ ਵੀ ਉਹਨਾਂ ਵਾਂਗੂ ਇੱਥੇ ਆ ਕੇ ਉਹਨਾਂ ਦਾ ਕੰਮ ਦੇਖਣ ਔਰ ਆਪਣੀ ਆਮਦਨ ਵਧਾਉਣ। ਔਰ ਨਾਲ ਹੀ ਸਾਡੇ ਡਾਕਟਰ ਸਾਹਿਬਾਨਾਂ ਨੇ ਜਿਹੜੀ ਮਿਹਨਤ ਕਰਕੇ ਨਵੀਆਂ ਖੋਜਾਂ ਕੀਤੀਆਂ, ਨਵੀਆਂ ਵੈਰਾਈਟੀਆਂ ਤਿਆਰ ਕੀਤੀਆਂ, ਉਹ ਕਦੋਂ ਬੀਜਣੀਆਂ, ਕਿਵੇਂ ਬੀਜਣੀਆਂ, ਕਦੋਂ ਚੰਗਾ ਝਾੜ ਦੇਣਗੀਆਂ, ਘੱਟ ਤੋਂ ਘੱਟ ਕਿੰਨੀ ਰੇਹ ਪਾਉਣੀ ਹੈ, ਇਸ ਵਾਸਤੇ ਵੀ ਉਹਨਾਂ ਨੂੰ ਅਵੇਅਰ ਕੀਤਾ। ਸੋ ਇਹ ਬੜਾ ਵੱਡਾ ਉਪਰਾਲਾ ਹੈ। ਸਾਡੇ ਕਿਸਾਨ ਇਹ ਤੋਂ ਲਾਹਾ ਲੈਣਗੇ ਔਰ ਇਹਦੇ ਨਾਲ ਜਿੱਥੇ ਅਸੀਂ ਵਾਧੂ ਰੇਹ ਪਾਉਨੇ ਆ ਜਾਂ ਵਾਧੂ ਪਾਣੀ ਲਾਉਨੇ ਆ, ਉਹ ਤੋਂ ਬਚਤ ਹੋਊਗੀ ਔਰ ਸਾਡੀ ਧਰਤੀ ਵੀ ਬਚੇਗੀ, ਸਾਡਾ ਵਾਤਾਵਰਨ ਵੀ ਬਚੇਗਾ।